ਹਾਂਜੀ, ਸ਼ਿਮਰ ਦਾ ਫੈਬਰਿਕ ਆਏਗਾ, ਉੱਪਰ ਬਹੁਤ ਸੋਹਣਾ ਸੀਕੁਐਂਸ ਵਰਕ ਤੇ ਥ੍ਰੈਡ ਵਰਕ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ। ਤੁਸੀਂ ਢਾਈ ਮੀਟਰ ਸ਼ਰਟ ਲੈ ਸਕਦੇ ਹੋ ਤਾਂ ਬੈਟਰ ਰਹੇਗਾ, ਬਟ ਜੇ ਤੁਸੀਂ ਆਲ ਓਵਰ ਲੈਣਾ ਤਾਂ ਵੀ ਲੈ ਸਕਦੇ ਹੋ। ਇਹ ਜਾਰਜਟ ਦਾ ਫੈਬਰਿਕ ਆ ਜੀ, ਪਿਓਰ ਜਾਰਜਟ ਦਾ ਫੈਬਰਿਕ ਰਹੇਗਾ। ਇਸ ਉੱਪਰ ਪ੍ਰਿੰਟ ਦੇ ਨਾਲ ਫੋਇਲ ਪੇਂਟ ਵੀ ਆ ਚੁੱਕਿਆ ਤੇ ਇਹਦੇ ਕਲਰ ਜਿਹੜੇ ਨੇ ਬਿਲਕੁਲ ਡਿਫਰੈਂਟ ਸਟਾਈਲ ਦੇ ਵਿੱਚ ਨੇ, ਬਹੁਤ ਸੋਹਣੇ ਸੂਟ ਨੇ, ਪੰਜ ਮੀਟਰ ਹੋਏਗਾ। ਇਹ ਵਾਲੇ ਹੈਗੇ ਸੀ ਪਿਓਰ ਨੈਚੁਰਲ ਕਰੇਪ ਦੇ ਸੂਟਸ ਨੇ, ਆਰੀ ਤੇ ਮਸ਼ੀਨ ਆਰੀ ਵਰਕ ਤੇ ਹੈਂਡ ਵਰਕ ਇਹਨਾਂ ਦੇ ਉੱਪਰ ਕੀਤਾ ਹੁੰਦਾ ਮਿਕਸ ਦੇ ਵਿੱਚ। ਪ੍ਰਾਈਸ ਵੀ ਆਪਾਂ ਮੈਂਸ਼ਨ ਕਰ ਦੇਵਾਂਗੇ, ਬਟ ਸੂਟ ਬਹੁਤ ਜ਼ਿਆਦਾ ਸੋਹਣੇ ਨੇ। ਚਿਨੌਨ ਦੇ ਦੁਪੱਟੇ ਹੁੰਦੇ ਇਹਨਾਂ ਦੇ ਨਾਲ, ਦੁਪੱਟਿਆਂ ਤੇ ਵੀ ਆਲਰੇਡੀ ਬਹੁਤ ਵਰਕ ਕੀਤਾ ਹੁੰਦਾ। ਸਪੈਸ਼ਲ ਕਰਵਾ ਚੌਥ ਵਾਸਤੇ ਡਾਰਕ ਕਲਰਸ ਲੈ ਕੇ ਆਏ ਆ, ਤੁਸੀਂ ਇਹਨਾਂ ਚੋਂ ਕੋਈ ਵੀ ਕਲਰ ਜਿਹੜਾ ਉਹ ਲੈ ਸਕਦੇ ਹੋ। ਡਿਜ਼ਾਈਨ ਅਲੱਗ-ਅਲੱਗ ਹੋਣਗੇ, ਬਟ ਪ੍ਰਾਈਸ ਸਭ ਦਾ ਸੇਮ ਹੀ ਹੋਏਗਾ। ਘੱਟ ਰੇਟ ਦੇ ਲੈਣਾ ਚਾਹੁੰਦੇ ਤਾਂ ਬਹੁਤ ਜ਼ਿਆਦਾ ਐਮਬ੍ਰੋਇਡਰੀ ਦੇ ਨਾਲ ਘੱਟ ਰੇਟ ਦੇ ਮਿਲ ਜਾਣਗੇ। ਇਹ ਸਿਰਫ ਬਾਰਾਂ ਸੌ ਰੁਪਏ ਦੇ ਵਿੱਚ ਸੂਟ ਆਏਗਾ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਤੁਸੀਂ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਦੁਪੱਟੇ ਤੇ ਵੀ ਕਾਫੀ ਜ਼ਿਆਦਾ ਵਰਕ ਹੈਗਾ। ਇਹ ਵੀ ਕਰੇਪ ਦੇ ਜਾਂ ਫਿਰ ਮਸਲੀਨ ਕਾਟਨ ਦੇ ਹੀ ਸੂਟ ਰਹਿਣਗੇ।